ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ ਸੁਹਿਰਦ ਸਰੋਤਾ ਜਨੋ। Balwinder Singh ਪੱਧਰੀ ਦੇ ਆਡੀਓ ਚੈਨਲ ਬੋਲਦੀਆਂ ਕਿਤਾਬਾਂ ਤੇ ਆਪ ਜੀ ਨੂੰ ਜੀ ਆਇਆਂ। ਪੇਸ਼ ਹੈ ਗਿਆਨੀ ਸੰਤੋਖ ਸਿੰਘ ਜੀ ਆਸਟ੍ਰੇਲੀਆ ਵਾਲਿਆਂ ਦਾ ਲਿਖਿਆ ਹੋਇਆ ਲੇਖ ਭੰਗੀਆਂ ਵਾਲੀ ਤੋਪ। ਗਿਆਨੀ ਜੀ ਲਿਖਦੇ ਨੇ ਕਿ ਲਾਹੌਰ ਵਿਚਲੇ ਪਹਿਲੇ ਟਕਾ ਸਮੇਂ ਪਤਾ ਲੱਗਾ ਸੀ ਕਿ ਪਾਕਿਸਤਾਨ ਦੇ ਵਸਨੀਕ ਜਨਾਬ ਇਕਬਾਲ ਕੈਸਰ ਵੱਲੋਂ ਲਿਖਤ ਪਾਕਿਸਤਾਨ ਵਿੱਚ ਸਿੱਖਾਂ ਦੇ ਇਤਿਹਾਸਕ ਪਵਿੱਤਰ ਅਸਥਾਨ ਨਾਂ ਦੀ ਕਿਤਾਬ ਲਿਖੀ ਗਈ ਹੈ। ਪ੍ਰਾਪਤ ਕਰਨੀ ਚਾਹੀ, ਪਰ ਸਮੇਂ ਦੀ ਘਾਟ ਕਾਰਨ ਉਸ ਸੱਜਣ ਨਾਲ ਮੇਲ ਨਾ ਹੋਣ ਕਰਕੇ ਲਈ ਨਾ ਜਾ ਸਕੀ। ਇਸ ਲਈ ਅਗਲੇ ਮਹੀਨੇ ਅਪ੍ਰੈਲ ਵਿੱਚ ਇੱਕ ਹੋਰ ਚੱਕਰ ਲਾਹੌਰ ਦਾ ਲਾਉਣ ਲਈ ਗਿਆ। ਪਾਕਿਸਤਾਨ ਜਾਣ ਦਾ ਡਰ ਤਾਂ ਪਹਿਲੀ ਯਾਤਰਾ ਨੇ ਲਾਹ ਹੀ ਦਿੱਤਾ ਸੀ, ਇਸ ਲਈ ਹੁਣ ਪਹਿਲਾਂ ਵਾਲੀ ਝਿਜਕ ਨਹੀਂ ਸੀ ਰਹੀ। ਕਿਲ੍ਹਾ ਜਮਰੌਦ ਵਾਂਗ ਹੀ ਬਚਪਨ ਤੋਂ ਭੰਗੀਆਂ ਵਾਲੀ ਇਤਿਹਾਸਕ ਤੋਪ ਨਾਲ ਵੀ ਦਿਲਚਸਪੀ ਘਰ ਕਰੀ ਬੈਠੀ ਸੀ ਤੇ ਇਸ ਨੂੰ ਆਪਣੀਆਂ ਅੱਖਾਂ ਨਾਲ ਵੇਖ ਕੇ ਫਿਰ ਇਸ ਬਾਰੇ ਗੱਲਾਂ ਕਰਨ ਦਾ ਮੌਕਾ ਮੈਂ ਕਿਵੇਂ ਗਵਾ ਲੈਂਦਾ। ਮਹਾਨ ਕੋਸ਼ ਤੋਂ ਪਤਾ ਲੱਗਾ ਸੀ ਕਿ ਇਹ ਲਾਹੌਰ ਅਜਾਇਬ ਘਰ ਦੇ ਸਾਹਮਣੇ ਬਿਰਾਜਮਾਨ ਹੈ। ਬੜੇ ਸਾਲ ਅਜਾਇਬ ਘਰ ਤੇ ਚਿੜੀਆ ਘਰ ਨੂੰ ਮੈਂ ਇੱਕੋ ਚੀਜ਼ ਹੀ ਸਮਝਦਾ ਰਿਹਾ ਸਾਂ। ਫਿਰ ਬਹੁਤ ਚਿਰ ਬਾਅਦ ਪਤਾ ਲੱਗਾ ਕਿ ਇਹ ਦੋਵੇਂ ਵਸਤੂਆਂ ਵੱਖ-ਵੱਖ ਹੁੰਦੀਆਂ ਹਨ। ਡੇਰਾ ਸਾਹਿਬ ਦੇ ਬਾਹਰੋਂ ਥ੍ਰੀ ਵੀਲਰ ਵਾਲੇ ਨਾਲ ਗੱਲ ਕੀਤੀ। ਉਸਨੇ ਪੰਜੀ ਰੁਪਈਏ ਭਾੜਾ ਦੱਸਿਆ। ਮੈਂ ਆਖਿਆ, ਮੈਂ ਇੱਕੀ ਰੁਪਈਆਂ ਵਿੱਚ ਹਿੰਦੁਸਤਾਨੋਂ ਪਾਕਿਸਤਾਨ ਆ ਵੜਿਆ ਤੇ ਤੂੰ ਭਈ ਲਾਹੌਰ ਦੇ ਵਿੱਚ ਵਿੱਚ ਜਾਣ ਲਈ ਪੰਜੀ ਮੰਗਦਾ ਹੈ। ਸਰਦਾਰ ਜੀ, ਇੰਨਾ ਹੀ ਰੇਟ ਹੈ, ਉਸਨੇ ਹਲੀਮੀ ਭਰੇ ਪਰ ਕਾਰੋਬਾਰੀ ਲਹਿਜੇ ਵਿੱਚ ਜਵਾਬ ਮੋੜਿਆ। ਖੈਰ, ਉਸਨੇ ਮੈਨੂੰ ਅਜਾਇਬ ਘਰ ਦੇ ਅੱਗੇ ਜਾ ਲਾਇਆ। ਅਜਾਇਬ ਘਰ ਤਾਂ ਬੰਦ ਹੋ ਚੁੱਕਿਆ ਸੀ। ਮੈਂ ਇੱਧਰ ਉੱਧਰ ਪੁੱਛਾਂ ਤੇ ਵੇਖਾਂ ਵੀ ਹਰੇਕ ਤੋਂ, ਪਰ ਕੋਈ ਪੱਲਾ ਨਾ ਫੜਾਏ, ਕਿਉਂਕਿ ਮੇਰੇ ਵਰਗੇ ਉੱਥੇ ਲੋਕੀ ਵਿਹਲੇ ਨਹੀਂ ਸਨ ਕਿ ਕਿਸੇ ਲਈ ਗੁਜਰੀ ਚੀਜ਼ ਲੱਭਣ ਵਾਸਤੇ ਇੰਨਾ ਸਮਾਂ ਗਵਾਉਣ। ਇੱਧਰ ਉੱਧਰ ਫਿਰਦਿਆਂ ਸੜਕ ਉੱਪਰ ਇੱਕ ਬਹੁਤ ਸਾਰੀ ਵੱਡੀ ਤੋਪ ਤੇ ਨਿਗਾਹ ਪਈ। ਸਮਝ ਤਾਂ ਆ ਗਈ ਕਿ ਇਹੋ ਹੀ ਭੰਗੀਆਂ ਵਾਲੀ ਤੋਪ ਹੋਵੇਗੀ, ਪਰ ਤਸੱਲੀ ਲਈ ਉਸ ਬਾਰੇ ਕਿਸੇ ਜਾਣਕਾਰੀ ਵਾਲੇ ਬੋਰਡ ਦੀ ਵਾਹਵਾ ਚਿਰ ਭਾਲ ਕਰਦਾ ਰਿਹਾ। ਫਿਰ ਇੱਕ ਨਿੱਕੇ ਲੁਕਵੇਂ ਤੇ ਮੈਲੇ ਜਿਹੇ ਬੋਰਡ ਉੱਪਰ ਨਿਗਾਹ ਜਾ ਪਈ, ਜੋ ਉਰਦੂ ਤੇ ਅੰਗਰੇਜ਼ੀ ਵਿੱਚ ਸੀ। ਬੋਰਡ ਪੜ੍ਹ ਕੇ ਤਸੱਲੀ ਹੋ ਗਈ ਕਿ ਇਹੋ ਹੀ ਜਗਤ ਪ੍ਰਸਿੱਧ ਭੰਗੀਆਂ ਦੀ ਤੋਪ ਹੈ। ਖੈਰ, ਹੁਣ ਤਾਂ ਬਹੁਤ ਸੋਹਣਾ ਵੱਡਾ ਬੋਰਡ ਇਸ ਦੀ ਜਾਣਕਾਰੀ ਵਾਲਾ ਲੱਗ ਚੁੱਕਾ ਹੈ।
ਇਤਿਹਾਸ ਪ੍ਰਸਿੱਧ ਇਹ ਤੋਪ ਅਹਿਮਦ ਸ਼ਾਹ ਅਬਦਾਲੀ ਦੇ ਹੁਕਮ ਨਾਲ ਉਸ ਦੇ ਵਜ਼ੀਰ ਸ਼ਾਹ ਵਲੀ ਖਾਨ ਨੇ ਹਿੰਦੂਆਂ ਦੇ ਘਰਾਂ ਤੋਂ ਧਾਤਾਂ ਦੇ ਭਾਂਡੇ ਇਕੱਠੇ ਕਰਕੇ ਸੰਨ ਸਤਾਰਾਂ ਸੌ ਸਤਵੰਜਾ ਵਿੱਚ ਲਾਹੌਰ ਦੇ ਨਾਮੀ ਕਾਰੀਗਰ ਸ਼ਾਹ ਨਜ਼ੀਰ ਤੋਂ ਬਣਵਾਈ ਸੀ, ਪਰ ਕਾਬਲ ਆਪਣੇ ਨਾਲ ਨਹੀਂ ਸੀ ਲਿਜਾ ਸਕਿਆ। ਸੰਨ ਸਤਾਰਾਂ ਸੌ ਬਾਹਠ ਵਿੱਚ ਲਾਹੌਰ ਦੇ ਸੂਬੇਦਾਰ ਖਵਾਜਾ ਉਬੇਦ ਬੇਗ ਤੋਂ ਸਰਦਾਰ ਹਰੀ ਸਿੰਘ ਭੰਗੀ ਨੇ ਖੋਹੀ। ਭੰਗੀਆਂ ਤੋਂ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਏ ਕੋਲ ਆਈ। ਸਰਦਾਰ ਚੜ੍ਹਤ ਸਿੰਘ ਤੋਂ ਛੱਤੇ ਪਠਾਣਾ ਨੇ ਖੋਹੀ। ਸੰਨ ਸਤਾਰਾਂ ਸੌ ਤਿਹੱਤਰ ਵਿੱਚ ਸਰਦਾਰ ਝੰਡਾ ਸਿੰਘ ਭੰਗੀ ਨੇ ਛੱਤੇ ਦੇ ਪਠਾਣਾ ਤੋਂ ਜਿੱਤ ਕੇ ਇਸ ਦਾ ਨਾਂ Bhangia Di Toop ਰੱਖਿਆ। ਪਹਿਲਾਂ ਇਸ ਦਾ ਨਾਂ ਜਮ ਜਮ ਸੀ। ਭੰਗੀਆਂ ਤੋਂ ਅਠਾਰਾਂ ਸੌ ਦੋ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਖੋਹੀ। ਇੱਕੀ ਦਸੰਬਰ ਸੰਨ ਅਠਾਰਾਂ ਸੌ ਪੰਤਾਲੀ ਨੂੰ ਫੇਰੂ ਸ਼ਹਿਰ ਦੇ ਜੰਗ ਵਿੱਚ ਅੰਗਰੇਜ਼ਾਂ ਨੇ ਸਿੱਖਾਂ ਤੋਂ ਖੋਹੀ। ਹੁਣ ਇਹ ਪੰਜਾਬ ਅਜਾਇਬ ਘਰ ਲਾਹੌਰ ਦੇ ਸਾਹਮਣੇ ਬਿਰਾਜ ਕੇ ਦਰਸ਼ਨ ਦੇ ਰਹੀ ਹੈ। ਇਸ ਦੀ ਲੰਬਾਈ ਸਾਢੇ ਚੌਦਾਂ ਫੁੱਟ ਤੇ ਮੂੰਹ ਦਾ ਰਾਹ ਯਾਨੀ ਬੋਰ ਸਾਢੇ ਨੌ ਇੰਚ ਹੈ। ਮੁੜਦੇ ਹੋਏ ਮੈਂ ਸ਼ਹਿਰ ਦੇ ਬਾਜ਼ਾਰਾਂ ਵਿੱਚ ਦੀ ਤੁਰ ਕੇ ਹੀ ਗੁਰਦੁਆਰਾ ਡੇਰਾ ਸਾਹਿਬ ਪਹੁੰਚ ਗਿਆ। ਉੱਥੇ ਗੁਰਦੁਆਰਾ ਡੇਰਾ ਸਾਹਿਬ ਵਿਖੇ ਵੈਨਕੂਵਰ ਤੋਂ ਆਏ ਆਪਣੇ ਪੁਰਾਣੇ ਮਿੱਤਰ ਸਰਦਾਰ ਹਰਦਿਆਲ ਸਿੰਘ ਜੌਹਲ ਜੀ ਨਾਲ ਮੁਲਾਕਾਤ ਹੋ ਗਈ, ਜੋ ਕਿ ਕੈਨੇਡਾ ਤੋਂ ਪਾਕਿਸਤਾਨੀ ਗੁਰਧਾਮਾਂ ਦੀ ਯਾਤਰਾ ਕਰਨ ਤੇ ਫਿਰ ਖਾਲਸੇ ਦੇ ਤਿੰਨ ਸੌ ਸਾਲਾ ਸਥਾਪਨਾ ਦਿਵਸ ਸੰਬੰਧੀ ਲਾਹੌਰੋਂ ਤੁਰਨ ਵਾਲੇ ਜਲੂਸ ਵਿੱਚ ਸ਼ਾਮਲ ਹੋਣ ਲਈ ਆਏ ਸਨ। ਇਹ ਜਲੂਸ ਸ਼੍ਰੋਮਣੀ ਕਮੇਟੀ ਭਾਰਤ ਤੇ ਪ- ਪੰਜਾਬ ਸਰਕਾਰ ਆਦਿ ਜਥੇਬੰਦੀਆਂ ਦੇ ਮੁਕਾਬਲੇ ਤੇ ਸਰਦਾਰ ਗੁਰਚਰਨ ਸਿੰਘ ਟੌਹੜਾ ਤੇ ਭਾਈ ਰਣਜੀਤ ਸਿੰਘ ਜੀ ਦੇ ਹਮਾਇਤੀਆਂ ਦਾ ਸੀ। ਹਰਦਿਆਲ ਸਿੰਘ ਨੇ ਆਖਿਆ ਕਿ ਮੈਂ ਜਿੱਥੇ-ਜਿੱਥੇ ਮੈਂ ਗਿਆ ਸਾਂ ਉਹਨਾਂ ਦੇ ਜਥੇ ਦੀ ਅਗਵਾਈ ਕਰਕੇ ਉਹਨਾਂ ਗੁਰਧਾਮਾਂ ਦੀ ਯਾਤਰਾ ਕਰਵਾ ਲਿਆਵਾਂ। ਮੈਂ ਝੱਟ ਹਾਂ ਕਰ ਦਿੱਤੀ। ਇਹ ਮਨ ਭਾਉਂਦਾ ਚੰਗਾ ਤੇ ਸੇਵਾ ਦਾ ਕਾਰਜ ਸਮਝ ਕੇ ਮੈਂ ਵੀ ਉਹਨਾਂ ਦੇ ਨਾਲ ਬੱਸ ਤੇ ਸਵਾਰ ਹੋ ਕੇ ਤੁਰ ਪਿਆ। ਕਿਲ੍ਹਾ ਜਮਰੌਦ ਨੂੰ ਛੱਡ ਕੇ ਬਾਕੀ ਸਭ ਸਥਾਨਾਂ ਤੇ ਉਹਨਾਂ ਨੂੰ ਮੈਂ ਨ- ਲੈ ਗਿਆ ਤੇ ਜਥੇ ਨੂੰ ਉਹਨਾਂ ਸਥਾਨਾਂ ਦਾ ਇਤਿਹਾਸ ਵੀ ਨਾਲ-ਨਾਲ ਦੱਸਦਾ ਰਿਹਾ। ਅਖੀਰ ਤੇ ਲਾਹੌਰ ਵਿੱਚ ਸਾਰੇ ਯਾਤਰੂ ਅਨਾਰਕਲੀ ਬਾਜ਼ਾਰ ਵਿੱਚ ਖਰੀਦੋ ਫਰੋਖਤ ਕਰਨ ਚਲੇ ਗਏ ਤੇ ਮੈਂ ਵੀ ਉਹਨਾਂ ਦੇ ਨਾਲ ਹੀ ਚਲਾ ਗਿਆ। ਮੈਂ ਵੀ ਉੱਥੋਂ ਤੀਹ ਰੁਪਈਆਂ ਵਿੱਚ ਇੱਕ ਉਰਦੂ ਦਾ ਕਾਇਦਾ ਖਰੀਦਿਆ, ਪਰ ਵਰਤ ਉਹ ਵੀ ਨਹੀਂ ਸਕਿਆ। ਕਿਤੇ ਪਿਆ ਹੋਣਾ ਹੈ। ਇਹ ਮੇਰੀ ਦੂਸਰੀ ਯਾਤਰਾ ਦੀ ਪਾਕਿਸਤਾਨੋਂ ਖਰੀਦ ਸੀ। ਇੱਕ ਤੀਹ ਰੁਪਈਆਂ ਦਾ ਉਰਦੂ ਦਾ ਕਾਇਦਾ ਤੇ ਦੂਜੀ ਦੋ ਹਜ਼ਾਰ ਰੁਪਈਆਂ ਦੀ ਕਿਤਾਬ। ਸਰਦਾਰ ਹਰਦਿਆਲ ਸਿੰਘ ਨੇ ਮੈਨੂੰ ਜਲੂਸ ਦੀ ਅਗਵਾਈ ਕਰਨ ਵਾਲੇ ਪੰਜਾਂ ਪਿਆਰਿਆਂ ਵਿੱਚ ਸ਼ਾਮਲ ਹੋਣ ਲਈ ਹੁਕਮ ਕਰ ਦਿੱਤਾ। ਹੋਰ ਤਾਂ ਸਭ ਠੀਕ ਸੀ, ਪਰ ਉੱਨੀ ਸੌ ਅਠਵੰਜਾ ਤੋਂ ਬਾਅਦ ਪਜਾਮੇ ਪੈਂਟ ਤੋਂ ਬਿਨਾਂ ਨੰਗੀਆਂ ਲੱਤਾਂ ਨਾਲ ਵਿਚਰਨਾ ਮੈਨੂੰ ਕੋਈ ਬਹੁਤ ਚੰਗਾ ਨਾ ਲੱਗਾ। ਪਰ ਰਵਾਇਤ ਦਾ ਸਤਿਕਾਰ ਕਰਦਿਆਂ ਮੈਨੂੰ ਵੀ ਪੈਂਟ ਲਾਹ ਕੇ ਨੰਗੀਆਂ ਲੱਤਾਂ ਨਾਲ ਨੰਗੀ ਕਿਰਪਾਨ ਹੱਥ ਵਿੱਚ ਫੜ ਕੇ ਬਾਕੀ ਚਾਰ ਸਿੰਘਾਂ ਦੇ ਨਾਲ ਸ਼ਾਮਲ ਹੋਣਾ ਪਿਆ। ਚੋਲੇ, ਕਮਰ ਕੱਸੇ, ਗੋਲ ਦਸਤਾਰ ਬਾਰੇ ਤਾਂ ਮੈਨੂੰ ਕੋਈ ਵੀ ਚੇਚ ਮਹਿਸੂਸ ਨਹੀਂ ਸੀ ਹੋਇਆ। ਸਿਰਫ ਮੈਨੂੰ ਗੋਲ ਪੱਗ ਸਜਾਉਣੀ ਨਹੀਂ ਆਉਂਦੀ ਸੀ। ਇਹ ਮੇਰਾ ਮਸਲਾ ਇੱਕ ਹੋਰ ਸਿੰਘ ਨੇ ਹੱਲ ਕਰ ਦਿੱਤਾ। ਵਲਾਇਤ ਵਾਸੀ ਗਿਆਨੀ ਅਮੋਲਕ ਸਿੰਘ ਜੀ ਸਮੇਤ ਅਸੀਂ ਪੰਜ ਜਣੇ ਲਾਹੌਰ ਦੇ ਬਾਜ਼ਾਰਾਂ ਵਿੱਚ ਇੱਕ ਖੁੱਲ੍ਹੀ ਜਿਹੀ ਗੱਡੀ ਉੱਪਰ ਸਵਾਰ ਹੋ ਕੇ ਘੁੰਮਦੇ ਰਹੇ। ਵਾਹਗੇ ਤੱਕ ਆ ਅੱਪੜੇ। ਇੱਥੋਂ ਸਰਦਾਰ ਹਰਦਿਆਲ ਸਿੰਘ ਜੌਹਲ ਜੀ ਵਾਪਸ ਪਰਤ ਗਏ, ਕਿਉਂਕਿ ਉਹਨਾਂ ਨੂੰ ਭਾਰਤ ਦਾ ਵੀਜ਼ਾ ਨਹੀਂ ਸੀ ਮਿਲਿਆ। ਹੈਰਾਨੀ ਹੋਈ ਕਿ ਪਾਕਿਸਤਾਨੀ ਪੰਜਾਬ ਦੀਆਂ ਊਬੜ ਖਾਬੜ ਸੜਕਾਂ ਤੇ ਇੱਕ ਨਿਕੰਮੀ ਜਿਹੀ ਖੁੱਲ੍ਹੀ ਗੱਡੀ ਉੱਪਰ ਬਜ਼ੁਰਗ ਗਿਆਨੀ ਅਮੋਲਕ ਸਿੰਘ ਜੀ ਨੰਗੀ ਕਿਰਪਾਨ ਹੱਥ ਵਿੱਚ ਫੜੀ ਕਿਵੇਂ ਚੜ੍ਹਦੀ ਕਲਾ ਵਿੱਚ ਸਨ ਤੇ ਲਾਹੌਰ ਦੇ ਬਾਜ਼ਾਰਾਂ ਵਿੱਚ ਦੀ ਲੰਘਦਿਆਂ ਆਖਣ ਲੱਗੇ, ਖਾਲਸੇ ਵਾਸਤੇ ਕੋਈ ਚੰਗਾ ਸਮਾਂ ਆਉਣ ਦੀ ਸੰਭਾਵਨਾ ਲੱਗਦੀ ਏ, ਜੋ ਬਵੰਜਾ ਸਾਲਾਂ ਪਿੱਛੋਂ ਲਾਹੌਰ ਦੇ ਬਾਜ਼ਾਰਾਂ ਵਿੱਚੋਂ ਦੀ ਪਹਿਲੀ ਵਾਰ ਸਿੰਘਾਂ ਦਾ ਜਲੂਸ ਲੰਘ ਰਿਹਾ ਹੈ। ਵਾਹਗੇ ਬਾਰਡਰ ਤੇ ਸਾਡੀ ਸਾਰਿਆਂ ਦੀ ਚੰਗੀ ਤਰ੍ਹਾਂ ਤਲਾਸ਼ੀ ਲਈ ਗਈ। ਸ਼ਾਇਦ ਇਸ ਸੰਬੰਧੀ ਸਰਕਾਰ ਦਾ ਕੋਈ ਖਾਸ ਹੁਕਮ ਹੋਵੇ, ਕਿਉਂਕਿ ਇਹ ਜਲੂਸ ਸਰਕਾਰ ਦੇ ਸਿਆਸੀ ਵਿਰੋਧੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਗਰੁੱਪ ਦਾ ਸੀ। ਮੇਰੇ ਕੋਲ ਇੱਕ ਆਮ ਵਾਂਗ ਹੀ ਮੋਢੇ ਵਾਲਾ ਬੈਗ ਸੀ, ਜਿਸ ਵਿੱਚ ਮੇਰਾ ਕਛਹਿਰਾ, ਪਰਨਾ, ਦੋ ਬਨੈਣਾਂ, ਇੱਕ ਕਮੀਜ਼ ਪਜਾਮੇ ਤੋਂ ਇਲਾਵਾ ਅਨਾਰਕਲੀ ਬਾਜ਼ਾਰ ਚੋਂ ਖਰੀਦਿਆ ਉਰਦੂ ਦਾ ਕਾਇਦਾ ਤੇ ਨਾਲ ਇਕਬਾਲ ਕੈਸਰ ਦੀ ਗੁਰਦੁਆਰਿਆਂ ਦੇ ਇਤਿਹਾਸ ਵਾਲੀ ਕਿਤਾਬ ਸੀ। ਫਿਰ ਵੀ ਨੌਜਵਾਨ ਦਿੱਖ ਵਾਲੇ ਕਸਟਮ ਦੇ ਸਰਦਾਰ ਜੀ ਨੇ ਚੰਗੀ ਤਰ੍ਹਾਂ ਮੇਰੇ ਬੈਗ ਦਾ ਪੋਸਟਮਾਰਟਮ ਕੀਤਾ। ਇਹ ਵੇਖ ਕੇ ਕੁਝ ਹੈਰਾਨੀ ਜਿਹੀ ਵੀ ਹੋਈ। ਦਸ ਅਪ੍ਰੈਲ ਨੂੰ ਇਹ ਜਲੂਸ ਅੰਮ੍ਰਿਤਸਰ ਦੇ ਇੱਕ ਹੋਟਲ ਵਿੱਚ ਆ ਕੇ ਸਮਾਪਤ ਹੋਇਆ। ਬਾਕੀ ਸਾਰੇ ਸੱਜਣ ਹੋਟਲ ਵਿੱਚ ਠਹਿਰ ਗਏ ਤੇ ਮੈਂ ਭਰਾ ਦੇ ਘਰ ਆ ਗਿਆ। ਅਗਲੇ ਦਿਨ ਗਿਆਰਾਂ ਅਪ੍ਰੈਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਜਲੂਸ ਭਾਈ ਰਣਜੀਤ ਸਿੰਘ ਦੀ ਅਗਵਾਈ ਵਿੱਚ ਸ੍ਰੀ ਅਨੰਦਪੁਰ ਸਾਹਿਬ ਨੂੰ ਚੱਲਣਾ ਸੀ। ਉੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕਾਂ ਨੇ ਸੁਰੱਖਿਆ ਦਾ ਪੂਰਾ ਇੰਤਜ਼ਾਮ ਕੀਤਾ ਹੋਇਆ ਸੀ ਤਾਂ ਕਿ ਭਾਈ ਰਣਜੀਤ ਸਿੰਘ ਜੀ ਜਾਂ ਉਹਨਾਂ ਦੇ ਹਮਾਇਤੀਆਂ ਵੱਲੋਂ ਉਹ ਕੁਝ ਨਾ ਵਾਪਰ ਜਾਵੇ ਜਿਹੜਾ ਪ੍ਰਬੰਧਕਾਂ ਨੂੰ ਅਣਸੁਖਾਵਾਂ ਲੱਗੇ। ਭਾਈ ਰਣਜੀਤ ਸਿੰਘ ਜੀ ਨੂੰ ਇੱਥੇ ਕੁਝ ਵੀ ਨਾ ਕਰਨ ਦੇਣ ਲਈ ਪ੍ਰਬੰਧਕ ਦ੍ਰਿੜ ਸਨ। ਪ੍ਰਬੰਧਕਾਂ ਵਿੱਚੋਂ ਵੀ ਪੁਰਾਣੇ ਸੀਨੀਅਰ ਕਈ ਮੈਨੇਜਰ ਸਰਦਾਰ ਅਜੈਬ ਸਿੰਘ ਜੀ, ਸੈਕਟਰੀ ਸਰਦਾਰ ਕੁਲਵੰਤ ਸਿੰਘ ਜੀ ਵਰਗੇ ਮੇਰੇ ਜਾਣੂ ਸੱਜਣ ਸਨ। ਮੈਂ ਵਿਰੋਧੀਆਂ ਦੇ ਜਲੂਸ ਵਿੱਚ ਸ਼ਾਮਲ ਸਾਂ। ਪ੍ਰਬੰਧਕਾਂ ਨੇ ਸਪੀਕਰ ਨਹੀਂ ਲਾਉਣ ਦਿੱਤਾ। ਗਿਆਨੀ ਅਮੋਲਕ ਸਿੰਘ ਜੀ ਬਿਨਾਂ ਸਪੀਕਰ ਤੋਂ ਹੀ ਗੜਕਵੀਂ ਆਵਾਜ਼ ਵਿੱਚ ਭਾਸ਼ਣ ਕਰੀ ਗਏ ਤੇ ਸ਼ਬਦ ਗਾਈ ਗਏ। ਸਟੇਜ ਸੰਚਾਲਕ ਸਰਦਾਰ ਮੇਜਰ ਸਿੰਘ ਉਬੋਕੇ ਸਨ। ਕਿਸੇ ਪ੍ਰੇਮੀ ਸੱਜਣ ਨੇ ਦੀਵਾਨ ਵਿੱਚੋਂ ਹੀ ਉੱਠ ਕੇ ਸਰਦਾਰ ਮੇਜਰ ਸਿੰਘ ਦੇ ਹੱਥ ਇੱਕ ਵੱਡਾ ਸਾਰਾ ਬੰਡਲ ਨੋਟਾਂ ਦਾ ਫੜਾ ਕੇ ਆਖਿਆ, ਇਹ ਮਾਇਆ ਇਸ ਸਾਰੇ ਕੁਝ ਦੇ ਪ੍ਰਬੰਧ ਵਿੱਚ ਵਰਤ ਲਈ ਜਾਵੇ। ਇੱਥੋਂ ਫਿਰ ਕਿਸੇ ਅਣਸੁਖਾਵੀਂ ਘਟਨਾ ਵਾਪਰਨ ਤੋਂ ਬਿਨਾਂ ਹੀ ਜਲੂਸ ਸ੍ਰੀ ਅਨੰਦਪੁਰ ਸਾਹਿਬ ਨੂੰ ਰਵਾਨਾ ਹੋ ਗਿਆ।
ਸ੍ਰੀ ਅਨੰਦਪੁਰ ਸਾਹਿਬ ਵਿਖੇ ਸੰਤ ਸਮਾਜ ਦੇ ਨਾਂ ਹੇਠ ਥਾਂ ਹਾਸਲ ਕਰਕੇ ਭਾਈ ਰਣਜੀਤ ਸਿੰਘ ਜੀ ਦੀ ਅਗਵਾਈ ਹੇਠ ਮੁਕਾਬਲੇ ਦੀ ਕਾਨਫਰੰਸ ਰੱਖੀ ਗਈ ਸੀ, ਜੋ ਕਿ ਹਾਜ਼ਰੀ ਤੇ ਪ੍ਰਬੰਧ ਦੇ ਪੱਖੋਂ ਬਜ਼ੁਰਗ ਹੋ ਚੁੱਕੇ ਨੇਤਾ ਸਰਦਾਰ ਗੁਰਚਰਨ ਸਿੰਘ ਟੌਹੜਾ ਦੀ ਆਰਗੇਨਾਈਜ਼ਿੰਗ ਸ਼ਕਤੀ ਤੇ ਯੋਗਤਾ ਦੀ ਮੂੰਹੋਂ ਬੋਲ ਕੇ ਗਵਾਹੀ ਦੇ ਰਹੀ ਸੀ। ਮੈਂ ਇਸ ਦੀ ਸਟੇਜ ਉੱਪਰ ਬੈਠਾ ਸਾਂ। ਬਹੁਤ ਸਾਰੀਆਂ ਦਿਲਚਸਪ ਘਟਨਾਵਾਂ ਵਿੱਚੋਂ ਸ੍ਰੀ ਚੰਦਰ ਸ਼ੇਖਰ ਦਾ ਸਰਦਾਰ ਟੌਹੜਾ ਦੇ ਹੱਥੋਂ ਕੇਸਰੀ ਦਸਤਾਰ ਸਜਾ ਕੇ ਸਟੇਜ ਤੇ ਆ ਕੇ ਸਤਾ ਤੇ ਸੰਤ ਦੇ ਟੱਕਰ ਬਾਰੇ ਚੜ੍ਹਦੀ ਕਲਾ ਵਾਲਾ ਭਾਸ਼ਣ ਦੇਣਾ ਵੀ ਇਹਨਾਂ ਵਿੱਚੋਂ ਇੱਕ ਸੀ, ਕਿਉਂਕਿ ਬਾਦਲ ਦੇ ਅਕਾਲੀ ਦਲ ਵਿਰੋਧੀ ਸਾਰੇ ਹੀ ਖਾਲੀ ਦਲ ਇੱਥੇ ਸੁਭਾਏਮਾਨ ਸਨ ਤੇ ਸਾਰਿਆਂ ਦੇ ਲੀਡਰਾਂ ਨੂੰ ਬੋਲਣ ਦਾ ਸਮਾਂ ਮਿਲਿਆ ਸੀ। ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਤਾਂ ਹੁਣ ਕਿਤੇ ਦਿਸਦਾ ਨਹੀਂ। ਮਾਨ ਤੇ ਬਿੱਟੂ ਦੇ ਗੰਢ ਚਿਤਰਾਵੇ ਨਾਲ ਕੁਝ ਆਸ ਬੱਝੀ ਸੀ ਕਿ ਸ਼ਾਇਦ ਕੋਈ ਪੰਥ ਪ੍ਰਸਤ ਜਥੇਬੰਦੀ ਪੰਥਕ ਸਟੇਜ ਉੱਪਰ ਦਰਸ਼ਨ ਦੇਣ ਲੱਗ ਪਵੇਗੀ, ਪਰ ਉਹ ਵੀ ਕੋ ਨਾ ਚੱਲੀ, ਬਾਬਾ ਧਿਆਈ ਵਾਂਗ ਹੀ ਟੁੱਟ ਗਈ ਕੜਕ ਕਰਕੇ। ਸਰਦਾਰ ਮਾਨ ਦਲ ਦੇ ਦੋ ਬੁਲਾਰਿਆਂ ਭਾਈ ਰਾਮ ਸਿੰਘ ਤੇ ਇੱਕ ਪ੍ਰੋਫੈਸਰ ਸਾਹਿਬ ਨੇ ਚੰਗੀਆਂ ਪ੍ਰਭਾਵਸ਼ਾਲੀ ਤਕਰੀਰਾਂ ਕੀਤੀਆਂ। ਫਿਰ ਮਾਨ ਜੀ ਆਪਣੇ ਵਿਸ਼ੇਸ਼ ਅੰਦਾਜ਼ ਵਿੱਚ ਬੋਲੇ, ਭਰਾਓ, ਤੁਸੀਂ ਮੈਨੂੰ ਸਪੋਰਟ ਤਾਂ ਦਿੰਦੇ ਹੋ ਪਰ ਵੋਟ ਨਹੀਂ ਦਿੰਦੇ। ਇਹ ਸੱਚੇ ਬਚਨ ਸੁਣ ਕੇ ਭਰੇ ਹੋਏ ਵਿਸ਼ਾਲ ਪੰਡਾਲ ਵਿੱਚ ਹਾਸਾ ਪੈ ਗਿਆ। ਇਸ ਪਿੱਛੋਂ ਸਰਦਾਰ ਸੁੱਚਾ ਸਿੰਘ ਛੋਟੇਪੁਰ ਮਝੈਲਾਂ ਵਾਲੇ ਖੜਕਵੇਂ ਅੰਦਾਜ਼ ਵਿੱਚ ਬੋਲਿਆ, ਮਾਨ ਸਾਹਿਬ, ਲੋਕਾਂ ਨੇ ਤੁਹਾਨੂੰ ਸਪੋਰਟ ਦੇ ਨਾਲ ਨੋਟ ਵੀ ਦਿੱਤੇ ਸਨ ਤੇ ਵੋਟ ਵੀ ਰਿਕਾਰਡ ਤੋੜ ਦਿੱਤੇ ਸਨ। ਲੋਕੀ ਬਾਦਲ ਦਾ ਬਦਲ ਚਾਹੁੰਦੇ ਸੀ, ਤੁਸੀਂ ਬਾਦਲ ਦਾ ਬਦਲ ਨਹੀਂ ਲੋਕਾਂ ਨੂੰ ਦੇ ਸਕੇ। ਦਿਨ ਦੇ ਤਿੰਨ ਵੱਜ ਗਏ ਸਨ ਤੇ ਮੈਂ ਗਰਮੀ ਹਾਲਾਤ ਤੇ ਆਪਣੀ ਨਾਜ਼ੁਕ ਸਿਹਤ ਦਾ ਧਿਆਨ ਰੱਖਦਿਆਂ ਹੋਇਆਂ ਸਟੇਜ ਤੋਂ ਉਤਰ ਕੇ ਅੰਮ੍ਰਿਤਸਰ ਵਾਲੀ ਬੱਸ ਫੜਨ ਲਈ ਚਾਲੇ ਪਾ ਦਿੱਤੇ ਤੇ ਰਾਤ ਦੋ ਵਜੇ ਅੰਮ੍ਰਿਤਸਰ ਪਹੁੰਚ ਗਿਆ।